ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜਿਹੜੀ ਕਿਤਾਬ ਹੈ ਲਾਲਾ ਦੌਲਤ ਰਾਏ ਦੀ, ਉਹ ਹੈ ਇਹਦੀ ਉਦਾਹਰਨ। ਉਹ ਦੇਖੋ, ਉਹ ਕਿਤਾਬ ਅੱਜ ਤੋਂ 125 ਸਾਲ ਪਹਿਲਾਂ ਲਿਖੀ ਗਈ ਹੈ, ਜਦੋਂ ਪੂਰੀ ਬਹਿਸ ਚੱਲ ਰਹੀ ਸੀ ਆਰੀਆ ਸਮਾਜ ਤੇ ਸਿੰਘ ਸਭਾ 'ਚ। ਉਦੋਂ ਵੀ ਜਦੋਂ ਯਤਨ ਕਰ ਰਹੇ ਸੀਗੇ ਉਹ ਕਿ Sikh ਹਿੰਦੂ ਨੇ, ਤੇ ਜਦੋਂ ਭਾਈ ਕਾਹਨ ਸਿੰਘ ਨਾਭਾ ਨੇ ਮਤਲਬ ਠੋਕ ਕੇ ਗੱਲ ਕਹੀ ਸੀ ਵੀ ਹਮ ਹਿੰਦੂ ਨਹੀਂ, ਕਿਤਾਬ ਵੀ ਲਿਖੀ। ਉਸ ਸਮੇਂ ਲਾਲਾ ਦੌਲਤ ਰਾਏ ਦੀ ਇਹ ਕਿਤਾਬ ਆਈ। ਇਹ ਕਿਤਾਬ ਦੇ ਵਿੱਚ ਉਹਨੇ, ਜੇ ਤੁਹਾਡੇ ਚੋਂ ਜਿਹਨੇ ਵੀ ਪੜ੍ਹੀ ਹੋਵੇ, ਜੇ ਨਹੀਂ ਪੜ੍ਹੀ ਜ਼ਰੂਰ ਪੜ੍ਹਿਓ, ਉਹਦੇ ਵਿੱਚ ਜਿੱਡੀ ਗੁਰੂ ਦੀ ਉਪਮਾ ਕੀਤੀ ਹੈ ਦਸਮ ਪਾਤਸ਼ਾਹ ਦੀ, ਤੁਸੀਂ ਹੈਰਾਨ ਹੋ ਜਾਓਗੇ। ਮਤਲਬ ਉਹਨੇ ਕਿਹਾ ਵੀ ਉਹਦੇ ਸਾਹਮਣੇ ਰਾਮ ਵੀ ਛੋਟਾ ਹੈ, ਉਹਦੇ ਸਾਹਮਣੇ ਕ੍ਰਿਸ਼ਨ ਵੀ ਛੋਟਾ ਹੈ, ਉਹਦੇ ਸਾਹਮਣੇ ਜਿੰਨੇ ਇਹਨਾਂ ਦੇ ਹੀਰੋ ਨੇ ਵੱਡੇ, ਉਹ ਸਾਰੇ ਛੋਟੇ। ਮਤਲਬ ਐਡੀ ਉਪਮਾ ਕਰਕੇ ਫਿਰ ਲਿਖਿਆ ਕੀ ਹੈ ਵੀ ਉਹ ਕਿਉਂ ਵੱਡਾ ਹੈ, ਕਿਉਂ ਸਭ ਕੁਝ ਕਰ ਸਕਿਆ, ਕਿਉਂਕਿ ਉਹ ਸੂਰਜਵੰਸ਼ੀ ਖੱਤਰੀਆਂ ਦੇ ਅੰਸ਼ ਦੇ ਵਿੱਚੋਂ ਸੀ। ਖੱਤਰੀਆਂ ਦੇ ਵਿੱਚੋਂ ਹੋਣ ਕਰਕੇ ਉਹ ਆਹ ਕੁਛ ਕਰ ਸਕਿਆ। ਹੁਣ ਜਿਹੜੀ ਗੱਲ ਬੇਸਿਕ ਹੈ ਸਾਡੀ, ਗੁਰੂ ਨਾਨਕ ਸਾਹਿਬ ਨੇ ਕਰਤੀ ਸੀਗੀ ਜਾਤ ਵੰਸ਼ ਬਾਰੇ, ਵੀ ਜਿਹੜੀ ਚੀਜ਼ ਸਾਡੀ ਬਿਲਕੁਲ ਬੁਨਿਆਦ ਆ ਸਾਡੀ ਫਲਸਫੇ ਦੀ, ਉਸ ਬੁਨਿਆਦ ਤੋਂ ਮਤਲਬ ਉੱਤੇ ਸੱਟ ਮਾਰੀ ਵੀ ਉਹ ਤਾਂ ਜੇ ਖੱਤਰੀ ਨਾ ਹੁੰਦਾ ਫਿਰ ਕੀ ਕਰ ਸਕਦਾ ਸੀ, ਖੱਤਰੀ ਹੋਣ ਕਰਕੇ ਉਹਨੇ ਆ ਕਰਤਾ। ਐਡੀ ਵਡਿਆਈ ਕਰਕੇ ਤੇ ਕਰ ਕੀ ਦਿੱਤਾ ਗੁਰੂ ਦਾ। ਚਲੋ ਉਹਨੇ ਤਾਂ ਜੋ ਕਰਤਾ ਕਰਤਾ, ਸਿੱਖਾਂ ਨੇ ਕੀ ਕੀਤਾ, ਇਹ ਬਹੁਤ ਹੈਰਾਨੀ ਵਾਲੀ ਗੱਲ ਹੈ। ਉਸ ਕਿਤਾਬ ਦੀਆਂ ਇਹ 1978 ਚ ਦੁਬਾਰਾ ਛਪੀ ਪੰਜਾਬੀ 'ਚ। 1978 ਵੀ ਤੁਹਾਨੂੰ ਪਤਾ ਹੋਊ ਉਹ ਸਾਲ ਕਿਹੜਾ, ਜਦੋਂ ਖੂਨੀ ਵਿਸਾਖੀ ਨਾਲ ਇੱਕ ਨਵਾਂ ਦੌਰ ਸ਼ੁਰੂ ਹੁੰਦਾ। ਉਸ ਤੋਂ ਬਾਅਦ ਤੁਸੀਂ ਉਹ ਕਿਤਾਬ ਤੇ ਅੱਜ ਦੇਖੋ ਉਹਦੇ ਕਿੰਨੀਆਂ ਐਡੀਸ਼ਨਾਂ ਛਪ ਚੁੱਕੀਆਂ ਲਗਾਤਾਰ ਪੰਜਾਬੀ 'ਚ। ਛਪਾ ਕੌਣ ਰਹੇ ਹੈ? Sikh. ਵੰਡ ਕੌਣ ਰਹੇ ਨੇ? Sikh. ਪੜ੍ਹ ਕੌਣ ਰਹੇ ਨੇ? Sikh. ਹਿੰਦੂਆਂ 'ਚ ਨਹੀਂ ਚੱਲੀ ਉਹ ਕਿਤਾਬ। ਮੈਨੂੰ ਇੱਕ ਵਾਰ ਅਮਰੀਕਾ ਜਾਣ ਦਾ ਮੌਕਾ ਮਿਲਿਆ, ਮੈਂ ਕਿਸੇ ਗੁਰਦੁਆਰਾ ਸਾਹਿਬ 'ਚ ਬੋਲ ਰਿਹਾ ਸੀ। ਸੋ ਮੈਂ ਉਦੋਂ ਤਾਜ਼ੀ ਤਾਜ਼ੀ ਉਹ ਕਿਤਾਬ ਪੜ੍ਹੀ ਤੇ ਮੈਂ ਆਹ ਗੱਲਾਂ ਕੀਤੀਆਂ। ਉਹ ਬੰਦਿਆਂ ਨੇ ਮੈਨੂੰ ਬੜੇ ਪਿਆਰ ਤੇ ਉਤਸ਼ਾਹ ਨਾਲ ਬੁਲਾਇਆ ਸੀਗਾ ਤੇ ਮੈਂ ਦੇਖਿਆ ਵੀ ਜਦੋਂ ਮੈਂ ਬੋਲ ਰਿਹਾ ਸੀ ਜਾਂ ਬੋਲ ਕੇ ਹਟਿਆ, ਉਹ ਸਲਾਬੇ ਜਿਹੇ ਗਏ ਸਾਰੇ, ਕੋਈ ਉਹਨਾਂ 'ਚ ਗਰਮਜੋਸ਼ੀ ਨਾ, ਕੁਛ ਵੀ ਨਾ। ਤੇ ਮੈਨੂੰ ਥੋੜ੍ਹਾ ਜਿਹਾ ਬੜਾ ਓਪਰੀ ਲੱਗੀ ਗੱਲ, ਵੀ ਗੱਲ ਕੀ ਹੋ ਗਈ ਕੋਈ ਜੀ। ਚਲੋ ਬਾਅਦ ਦੇ ਵਿੱਚ ਜਦੋਂ ਬੈਠੇ ਚਾਹ ਪਾਣੀ ਪੀ ਰਹੇ ਸੀ, ਉਦੋਂ ਉਹਨਾਂ ਨੇ ਕਹੀ ਕਹਿੰਦੇ ਜੀ ਚਲੋ, ਪਰ ਉਹਦੇ 'ਚ ਫਿਰ ਵੀ ਗੁਰੂ ਦੀ ਵਡਿਆਈ ਤਾਂ ਬਹੁਤ ਕੀਤੀ ਹੈ ਨਾ। ਮੈਂ ਕਿਹਾ ਕੀਤੀ ਹੈ, ਪਰ ਕੀ ਕਹਿ ਕੇ ਵੀ ਖੱਤਰੀ ਹੋਣ ਕਰਕੇ ਕਰ ਗਿਆ, ਹੱਦ ਹੋ ਗਈ ਤੁਸੀਂ ਇਹ ਗੱਲਾਂ ਵੀ। ਫਿਰ ਮੈਨੂੰ ਨਾਲ ਬੰਦੇ ਇੱਕ ਨੇ ਹੌਲੀ ਕੁ ਨੇ ਦੱਸਿਆ, ਕਹਿੰਦੇ ਜੀ ਇਹਨਾਂ ਨੇ 500 ਕਾਪੀ ਮੰਗਾਈ ਆ, ਉਹ ਇੱਥੇ ਵੰਡਣੀ ਸੀ ਅੱਜ ਇੱਥੇ ਗੁਰਦੁਆਰਿਆਂ ਵੱਲੋਂ ਮੰਗਾਈਆਂ ਗਈਆਂ। ਅਮਰੀਕਾ, ਕੈਨੇਡਾ, ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਗੁਰਦੁਆਰਿਆਂ ਨੇ ਜਿਵੇਂ ਵੰਡੀਆਂ, ਮੁਫਤ ਵੰਡੀਆਂ ਹੈਂ। ਹੁਣ ਦੇਖੋ ਕਿੱਡੀ ਇੰਨੀ ਗੱਲ ਵੀ ਸਮਝ ਨਾ ਆਉਣੀ, ਜਿਹਦਾ ਮਤਲਬ ਖਤਰਾ ਕਿੱਡਾ ਵੱਡਾ ਅਸਿਮੀਲੇਸ਼ਨ ਦਾ। ਜਾਂ ਜਿਹੜੇ ਬੰਦੇ ਕਹਿੰਦੇ ਤੁਸੀਂ ਐਵੇਂ ਡਰੀ ਜਾਂਦੇ ਹੋ, ਐਵੇਂ ਰੌਲਾ ਪਾਈ ਜਾਂਦੇ ਹੋ, Sikh ਕਿਤੇ ਖਤਮ ਹੋ ਜੂ, ਨਹੀਂ ਖਤਮ ਹੋਊ ਫਿਜ਼ੀਕਲੀ, ਪਰ ਉਹਦਾ ਸੌਫਟਵੇਅਰ ਬਦਲ ਦੇਣਗੇ। Sikh ਤਾਂ ਰਹੂਗਾ, ਸਭ ਕੁਛ ਸਰੂਪ ਰਹੂਗਾ, ਉਹ ਸੌਫਟਵੇਅਰ ਬਦਲ ਦੇਣਗੇ। ਤੇ ਉਹ ਹੁਣ ਉਸ 'ਤੇ ਲੱਗੇ ਹੋਏ। ਤੇ ਇਹ ਜਾ ਕੇ ਮਤਲਬ ਮੈਨੂੰ ਇੰਨੀ ਹੈਰਾਨੀ ਹੋਈ, ਜਿਹੜੇ ਵੀ ਗੁਰਦੁਆਰੇ 'ਚ ਜਾਵਾਂ ਉਹ ਤਾਂ ਸਾਰੇ ਕਹਿਣਗੇ ਇਸ ਤਾਂ ਇਹ ਬਹੁਤ ਵੰਡੀਆਂ ਨੇ। ਤੇ ਜਦੋਂ 300 ਸਾਲਾ ਸੀਗਾ ਆਪਣਾ ਗੁਰੂ ਗੋਬਿੰਦ ਸਿੰਘ ਦਾ ਮਨਾਇਆ 99 ਦੇ ਵਿੱਚ, ਉਦੋਂ ਇੱਥੋਂ ਇੱਕ ਮਾਰਚ ਚੱਲਿਆ ਸੀਗਾ ਅਨੰਦਪੁਰ ਸਾਹਿਬ ਤੋਂ ਹਜ਼ੂਰ ਸਾਹਿਬ ਤੱਕ, ਤੇ Sikh ਸਟੂਡੈਂਟ ਫੈਡਰੇਸ਼ਨ ਨੇ ਉਹ ਲੱਖਾਂ ਦੀ ਗਿਣਤੀ 'ਚ ਮੁਫਤ ਵੰਡੀਆਂ ਸਾਰੇ ਰਾਹ, ਪੰਜਾਬੀ 'ਚ ਵੀ ਤੇ ਹਿੰਦੀ 'ਚ ਵੀ। ਕਿਆ ਕਮਾਲ! ਜੇ ਸਾਡੇ ਗੁਰਦੁਆਰੇ ਹੀ ਇਹ ਕੰਮ ਕਰ ਰਹੇ ਨੇ, ਮੈਂ ਸਾਡਾ ਮੇਨ ਤਾਂ ਸਾਡੇ ਤਾਂ ਜੋ ਸਾਨੂੰ ਚੇਤੰਨ ਕਰਨਾ ਹੈ, ਜੋ ਸੋਝੀ ਲੈ ਕੇ ਜਾਣੀ ਹੈ, ਜੋ ਗੁਰੂਆਂ ਦੇ ਆਦਰਸ਼ ਕੀ ਸੀ, ਗੁਰੂਆਂ ਦੀ ਸੋਚ ਕੀ ਸੀ, ਗੁਰੂ ਕੀ ਚਾਹੁੰਦੇ ਸੀ, ਗੁਰੂ ਕੀ ਸੀ, ਗੁਰੂ ਨੂੰ ਡਿਫਾਈਨ ਕਰਨਾ ਜਦੋਂ, ਤੇ ਉੱਥੇ ਜੇ ਉਹ ਗੁਰਦੁਆਰੇ ਹੀ ਇਹ ਕੰਮ ਕਰੀ ਜਾਂਦੇ ਨੇ, ਤੇ ਜਿਹੜੇ ਆਪਦੇ ਆਪ ਨੂੰ ਐਡਵਾਂਸਡ ਹਿੱਸਾ ਸਮਝਦੇ ਨੇ, ਤੇ ਫਿਰ ਤਾਂ ਸੋ ਖਤਰਾ ਬਹੁਤ ਵੱਡਾ ਹੈ, ਕਿਉਂਕਿ ਢੰਗ ਇੰਨਾ ਸ਼ਾਤਰ ਹੈ, ਸਟਲ ਹੈ। ਗੱਲ ਆ ਗਈ ਜਦੋਂ ਧਿਆਨ 'ਚ, ਉਹ ਤਾਂ ਬੰਦਾ ਫਟ ਸਮਝ ਜਾਂਦਾ, ਫਿਰ ਤਾਂ ਬੰਦੇ ਪਟਕ ਪਟਕ ਬੋਲੇ ਸਾਰੇ। ਇਹ ਪਰ ਅਸੀਂ ਸੋਚਿਆ ਹੀ ਨਹੀਂ ਸੀ, ਅਸੀਂ ਇਹ ਪੱਖ ਤਾਂ ਦੇਖਿਆ ਹੀ ਨਹੀਂ ਸੀ। ਉਹ ਕਰਦਾ ਹੀ ਇਸ ਤਰ੍ਹਾਂ ਮਤਲਬ। ਤੇ ਉਹਦੀ ਭੂਮਿਕਾ 'ਚ ਉਹਨੇ ਇਹ ਗੱਲ ਲਿਖੀ ਹੈ ਲਾਲਾ ਦੌਲਤ ਰਾਏ ਨੇ, ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਕੋਈ ਨਵਾਂ ਧਰਮ ਨਹੀਂ ਚਲਾਇਆ, ਉਸ ਨੇ ਸਨਾਤਨ ਧਰਮ ਦੇ ਵਿੱਚ ਹੀ ਇੱਕ ਨਵੀਂ ਰੂਹ ਫੂਕ ਦਿੱਤੀ। ਕੀ ਕਰ ਲਓਗੇ? ਸਾਡੀ ਸਾਰੀ ਜਿਹੜੀ ਆਪਾਂ ਨਸਲਕੁਸ਼ੀ ਦੀ ਗੱਲ ਕਰਦੇ ਹਾਂ, ਇਹ ਕਲਚਰਲ ਜੈਨੋਸਾਈਡ ਹੈ।
ਸੋ ਇਸ ਕਰਕੇ ਦੋ ਤਿੰਨ ਗੱਲਾਂ ਬਾਰੇ ਸੁਚੇਤ ਰਹੋ। ਕਦੇ ਵੀ ਉਹਨੂੰ ਉਹਦੀ ਸ਼ੁੱਧ ਤੇ ਕਲਾਸੀਕਲ ਫਾਰਮ 'ਚ ਨਾ ਚਿਤਵੋ ਵੀ ਜੇ ਤਾਂ ਉਹ ਹੋ ਗਈ ਫਿਰ ਤਾਂ ਨਸਲ ਕੁਸ਼ੀ ਹੈ, ਜੇ ਉਹ ਗੱਲ ਨਹੀਂ ਫੇਰ ਨਹੀਂ ਨਸਲ ਕੁਸ਼ੀ। ਉਹ ਇਸ ਤਰ੍ਹਾਂ ਨਹੀਂ ਹੁੰਦਾ। ਤੁਹਾਨੂੰ ਬਹੁਤ ਕੁਛ ਉਹ ਆਪਦਾ ਰਿਟੇਨ ਕਰਨ ਦੇ ਦਿੰਦੇ ਵੀ ਇਹ ਰਿਟੇਨ ਕਰ ਲਓ।